ਸੁਜਾਨਪੁਰ ਲੋਕਾਂ ਵੱਲੋਂ ਕੀਤੇ ਗਏ ਅਤੀਕਰਮਨ ਨੂੰ ਖਾਲੀ ਕਰਵਾਉਣ ਵਾਸਤੇ ਨਗਰ ਕੌਂਸਲ ਈਓ ਸਾਹਿਬ ਵੱਲੋਂ ਲੋਕਾਂ ਨਾਲ ਕੀਤੀ ਗਈ ਵਿਸ਼ੇਸ਼ ਬੈਠਕ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਈਓ ਰਕੇਸ਼ ਸ਼ਰਮਾ ਨੇ ਦੱਸਿਆ ਕਿ ਸਾਡੇ ਵੱਲੋਂ ਕਾਫੀ ਸਮੇਂ ਤੋਂ ਹੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਇਹ ਜਗ੍ਹਾ ਖਾਲੀ ਕਰ ਦੇਣ ਅਤੇ ਉਹ ਆਪਣੀਆਂ ਆਪਣੀਆਂ ਦੁਕਾਨਾਂ ਅਤੇ ਰੇਹੜੀਆਂ ਤੇ ਹੀ ਆਪਣਾ ਸਮਾਨ ਲਗਾਉਣ, ਸੜਕ ਤੇ ਆਪਣਾ ਸਮਾਨ ਲਗਾ ਕੇ ਲੋਕਾਂ ਦਾ ਆਉਣ ਜਾਣ ਵਾਲਾ ਰਸਤਾ ਨਾ ਬੰਦ ਕਰਨ, ਪਰ ਲੋਕ ਸਾਡੀ ਗੱਲ ਮੰਨਣ ਨੂੰ ਤਿਆਰ ਨਹੀਂ ਹਨ। ਉਹ ਫਿਰ ਵੀ ਆਪਣੀ ਮਰਜ਼ੀ ਕਰਦੇ ਹਨ ਅਤੇ ਆਪਣੇ ਦੁਕਾਨ ਜਾਂ ਰੇਹੜੀ ਤੋਂ ਬਾਹਰ ਸੜਕ ਤੇ ਹੀ ਆਪਣਾ ਸਮਾਨ ਲਗਾ ਦਿੰਦੇ ਹਨ, ਜਿਸ ਕਾਰਨ ਆਉਣ ਜਾਣ ਸਮੇਂ ਲੋਕਾਂ ਨੂੰ ਬਹੁਤ ਮੁਸ਼ਕਿਲ ਆਉਂਦੀ ਹੈ ਅਤੇ ਬਹੁਤ ਹੀ ਜ਼ਿਆਦਾ ਭੀੜ ਇਕੱਠੀ ਹੋ ਜਾਂਦੀ ਹੈ। ਇੱਥੇ ਹੀ ਈਓ ਸਾਹਿਬ ਨੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਉਹ ਜਲਦ ਹੀ ਜਗ੍ਹਾ ਨੂੰ ਖਾਲੀ ਕਰ ਦੇਣ, ਕਿਉਂਕਿ ਜੇਕਰ ਉਹ ਇਸ ਤਰ੍ਹਾਂ ਨਹੀਂ ਕਰਨਗੇ ਤਾਂ ਮਜਬੂਰਨ ਹੀ ਨਗਰ ਕੌਂਸਲ ਨੂੰ ਉਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਕਰਨੀ ਪਵੇਗੀ, ਜਿਸ ਦੇ ਜ਼ਿੰਮੇਵਾਰ ਉਹ ਲੋਕ ਆਪ ਹੋਣਗੇ।
ਵਪਾਰ ਮੰਡਲ ਨੇ ਨਗਰ ਕੌਂਸਲ ਨਾਲ ਮੀਟਿੰਗ ਕੀਤੀ ਹੈ, ਕੀ ਕਹਿਣਾ ਚਾਹੋਗੇ?
ਅੱਜ ਈਓ ਸਾਹਿਬ ਦਾ ਸਾਨੂੰ ਸੰਦੇਸ਼ ਆਇਆ ਹੈ ਪੂਰੇ ਵਪਾਰ ਮੰਡਲ ਟੀਮ ਨੂੰ। ਉਹਦੇ ਵਿੱਚ ਅਸੀਂ ਕਮੇਟੀ ਘਰ ਆਏ ਆ, ਸ਼ਹਿਰ ਦੀ ਇੰਕਲੋਜ਼ਮੈਂਟ ਬਾਰੇ ਥੋੜੀ ਚਰਚਾ ਹੋਈ ਆ। ਜੋ ਸਰਕਾਰ ਦੇ ਆਦੇਸ਼ ਹੋਣਗੇ, ਉਹਦੇ ਮੁਤਾਬਕ ਅਸੀਂ ਚੱਲਾਂਗੇ। ਔਰ ਮੈਂ ਆਪਣੇ ਦੁਕਾਨਦਾਰ ਭਰਾਵਾਂ ਨੂੰ ਫਿਰ ਤੋਂ ਇੱਕ ਵਾਰ ਫਿਰ ਅਪੀਲ ਕਰਨਾ ਕਿ ਜਿਨ੍ਹਾਂ ਦੁਕਾਨਦਾਰਾਂ ਨੇ ਇੰਕਲੋਜ਼ਮੈਂਟ ਕੀਤੀ ਦੀ ਹੈ, ਚਾਹੇ ਜਿੱਦਾਂ ਸਬਜ਼ੀ ਮੰਡੀ ਹੈਗੀ ਆ, ਕਠੂਈ ਬਾਜ਼ਾਰ ਹੈਗਾ, ਮੇਨ ਬਾਜ਼ਾਰ ਹੈਗਾ, ਚਾਹੇ ਮਿਊਨਿਸਪੈਲਿਟੀ ਬਾਜ਼ਾਰ ਹੈਗਾ, ਕਨਾਲ ਰੋਡ ਹੈਗਾ, ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਅਪੀਲ ਕਰਨਾ ਕਿ ਜਿਨ੍ਹਾਂ ਨੇ ਇੰਕਲੋਜ਼ਮੈਂਟ ਕੀਤੀ ਦੀ ਆ, ਉਹ ਕਿਰਪਾ ਕਰਕੇ ਇੰਕਲੋਜ਼ਮੈਂਟ ਦਾ ਜਿਹੜਾ ਸਮਾਨ ਹੈਗਾ, ਉਹ ਆਪਣੀ ਦੁਕਾਨਾਂ ਦੇ ਦਾਇਰੇ ਦੇ ਵਿੱਚ ਰੱਖਣ। ਕੱਲ ਨੂੰ ਕੋਈ ਸਰਕਾਰ ਵੱਲੋਂ ਆਪਣੇ ਕੋਈ ਸਖਤੀ ਹੁੰਦੀ ਹੈ, ਉਹਦੇ ਵਿੱਚ ਅਸੀਂ ਦੁਕਾਨਦਾਰ ਦੋਸ਼ੀ ਹੈਗੇ, ਕਿਉਂਕਿ ਅਸੀਂ ਇੰਕਲੋਜ਼ਮੈਂਟ ਕਰਾਂਗੇ, ਸਰਕਾਰ ਸਾਡੇ ਤੇ ਸਖਤੀ ਕਰੇਗੀ, ਫਿਰ ਅਸੀਂ ਬਾਅਦ ਚ ਗੱਲਾਂ ਕਰੀਏ ਸਰਕਾਰ ਇਦਾਂ ਕਰੇ ਕਰਦੀ ਹੈ। ਜਿੱਦਾਂ ਹੁਣ ਤਿਉਹਾਰਾਂ ਦਾ ਸੀਜ਼ਨ ਹੈਗਾ ਸੀ, ਚਲੋ ਈਓ ਸਾਹਿਬ ਦੀ ਇੱਕ ਅਸੀਂ ਵੈਲ ਵਿਸ਼ਿਜ਼ ਹੈ ਵੀ ਇਹਨਾਂ ਨੇ ਤਿਉਹਾਰਾਂ ਦੇ ਵਿੱਚ ਹਰ ਦੁਕਾਨਦਾਰ ਨੂੰ ਟਾਈਮ ਦਿੱਤਾ, ਬੰਦਿਆਂ ਨੇ ਆਪਣੇ ਸੇਲਾਂ ਵੀ ਲਾਈਆਂ, ਸਭ ਕੁਝ ਕੀਤਾ। ਇਸ ਕਰਕੇ ਉਹਨਾਂ ਸਾਨੂੰ ਅੱਜ ਸੱਦਿਆ, ਜਿਹਦੇ ਵਿੱਚ ਅਸੀਂ ਜੋ ਈਓ ਸਾਹਿਬ ਦਾ ਆਦੇਸ਼ ਹੋਏਗਾ, ਅਸੀਂ ਉਹਦੇ ਨਾਲ ਹੈਗੇ ਆ। ਜਿੱਦਾਂ ਵੀ ਉਹ ਚਾਹਣਗੇ, ਅਸੀਂ ਉਹਦੇ ਨਾਲ ਪੂਰਾ ਸਹਿਯੋਗ ਕਰਾਂਗੇ। ਮੈਂ ਇੱਕ ਵਾਰ ਫਿਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਕਿ ਜਿਨ੍ਹਾਂ ਨੇ ਇੰਕਲੋਜ਼ਮੈਂਟ ਕੀਤੀ ਦੀ ਹੈ ਸ਼ਹਿਰ ਦੇ ਵਿੱਚ, ਉਹ ਆਪ ਕਿਰਪਾ ਕਰਕੇ ਆਪਣਾ ਸਮਾਨ ਪਿੱਛੇ ਹਟਾ ਦੇਣ। ਕੱਲ ਤੋਂ 2-4 ਦਿਨ ਬਾਅਦ, 5 ਦਿਨ ਬਾਅਦ ਫਿਰ ਜਦੋਂ ਸਖਤੀ ਕਰਨਗੇ, ਫਿਰ ਵੀ ਸਾਨੂੰ ਸਮਾਨ ਚੁੱਕਣਾ ਪੈਣਾ। ਜਿੱਦਾਂ ਸਬਜ਼ੀ ਮੰਡੀ ਦੇ ਵਿੱਚ ਅੱਜ ਤੋਂ 2-3 ਮਹੀਨੇ ਪਹਿਲਾਂ ਜਿੱਦਾਂ ਰੋਡ ਖੁੱਲੀ ਹੋਈ ਸੀ, ਹੁਣ ਫਿਰ ਉਹੀ ਪੋਜੀਸ਼ਨ ਆ ਗਈ ਆ, ਸ਼ਾਮ ਨੂੰ ਸਕੂਟਰ ਨਹੀਂ ਲੱਗਦਾ ਉੱਥੇ। ਮੈਂ ਸਬਜ਼ੀ ਮੰਡੀ ਨੂੰ ਫਿਰ ਵੀ ਅਪੀਲ ਕਰਨਾ ਆ ਕਿ ਜਿਹੜਾ ਤੁਹਾਨੂੰ ਪਹਿਲਾਂ ਸਥਾਨ ਮਿਲਿਆ ਸੀ, ਉਸ ਸਥਾਨ ਤੇ ਵਾਪਸ ਚੱਲ ਜਾਣ, ਤਾਂ ਕਿ ਜਿਹੜਾ ਰੋਡ ਖੁੱਲਾ ਹੋਵੇ। ਕੱਲ ਨੂੰ ਸਾਡੇ ਭੈਣ ਭਰਾ, ਮਾਵਾਂ ਸਾਡੀਆਂ ਉੱਥੋਂ ਲੰਘਦੀਆਂ, ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਸ ਕਰਕੇ ਫਿਰ ਮੈਂ ਇੱਕ ਵਾਰ ਫਿਰ ਅਪੀਲ ਕਰਨਾ ਕਿ ਜਿੰਨੀ ਵੀ ਇੰਕਲੋਜ਼ਮੈਂਟ ਹੈਗੀ ਆ, ਉਹ ਦੂਰ ਕੀਤੀ ਜਾਏ।
ਬੈਠਕ ਕੀਤੀ ਹੈ ਨਗਰ ਕੌਂਸਲ
ਕਹਿਣਾ ਇਹੀ ਚਾਹੁੰਦੇ ਆ ਜੀ, ਸਾਨੂੰ ਈਓ ਸਾਹਿਬ ਨੇ ਸੱਦਿਆ ਸੀ, ਅੱਜ ਅਸੀਂ ਆਏ ਆ। ਅਸੀਂ ਇਹੋ ਹੀ ਕਰਨੇ ਆ ਅਪੀਲ ਜੀ ਮੰਡੀ ਵਾਲਿਆਂ ਨੂੰ ਸਾਰਿਆਂ ਨੂੰ, ਤੇ ਆਪਣਾ ਆਪਣਾ ਸਮਾਨ ਜਿਹੜਾ ਕੂੜਾ ਆ ਜੋ ਵੀ ਹੈ ਸਾਰਾ ਕ੍ਰੇਟ ਲਾਉਣ, ਕੋਈ ਕੁਛ ਲਾਉਣ, ਉਹਦਾ ਕੂੜਾ ਨਾਲੇ 'ਚ ਨਾ ਸੁੱਟਣ ਤੇ ਸਫਾਈ ਰੱਖਣ ਆਪਣੀ।
ਦੇਖਣ ਨੂੰ ਮਿਲਦਾ ਕਾਫੀ ਅਤਿਕਰਮਣ ਕੀਤਾ ਗਿਆ, ਕਿਉਂਕਿ ਸ਼ਾਮ ਨੂੰ ਲੰਘਣਾ ਵੀ ਤਾਂ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਪਹਿਲੇ ਥੋੜੀ ਦੇਰ ਪਹਿਲਾਂ ਜਿਹੜੀ ਮੰਡੀ ਦਾ ਸੁਧਾਰ ਕੀਤਾ ਗਿਆ ਸੀ, ਲੇਕਿਨ ਅੱਜ ਦੀ ਗੱਲ ਕੀਤੀ ਜਾਏ ਤੇ ਅੱਜ ਵੀ ਜਿਵੇਂ ਤਿਵੇਂ ਹੋ ਗਿਆ।
ਅਸੀਂ ਸਾਰਿਆਂ ਨੂੰ ਮੁੜ ਕੇ ਹੱਥ ਜੋੜ ਕੇ ਕਰਾਂਗੇ, ਕਹਿੰਦੇ ਸਾਰੇ ਹੀ ਆ ਗਏ ਜੀ, ਆਪਣਾ ਆਪਣਾ ਸਮਾਨ ਮੁੜ ਕੇ ਕੰਟਰੋਲ 'ਚ ਕਰਨਾ। ਠੀਕ ਹੈ।
ਵਪਾਰ ਮੰਡਲ ਨਾਲ ਮੀਟਿੰਗ ਕੀਤੀ ਗਈ ਹੈ, ਕਿਸ ਵਿਸ਼ੇ ਤੇ ਬੈਠਕ ਕੀਤੀ ਹੈ?
ਅੱਜ ਮੈਂ ਸੁਜਾਨਪੁਰ ਦੇ ਸਾਰੇ ਵਪਾਰੀ ਭਰਾਵਾਂ ਨੂੰ, ਵਪਾਰ ਮੰਡਲ ਦੇ ਮੈਂਬਰਾਂ ਨੂੰ, ਹੋਰ ਜਿਹੜੇ ਸਨਮਾਨਿਤ ਵਿਅਕਤੀਆਂ, ਉਹਨਾਂ ਨੂੰ ਇੱਕ ਬੈਠਕ ਲਈ ਸੱਦਿਆ ਸੀ। ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਤੇ ਉਹਨਾਂ ਦੇ ਵਿਚਾਰ ਕਰਨ। ਜ਼ਿਆਦਾ ਸਮੱਸਿਆ ਜਿਹੜੀ ਆ ਰਹੀ ਹੈ, ਤੁਸੀਂ ਵੀ ਜਾਣਦੇ ਹੋ ਕਿ ਸਫਾਈ ਦੀ ਤੇ ਇਨਕਰੋਚਮੈਂਟ ਦੀ ਜਿਹੜੀ ਨਾ ਉਹ ਸਮੱਸਿਆ ਆ ਰਹੀ ਹੈ। ਸਮੱਸਿਆ ਦਾ ਹੱਲ ਕਰਨ ਲਈ ਵਿਚਾਰ ਵਟਾਂਦਰਾ ਕਰਨਾ ਸੀ। ਉਹਨਾਂ ਦੇ ਸੁਝਾਅ ਲਏ ਨੇ, ਆਪਣੇ ਸੁਝਾਅ ਲਏ ਨੇ। ਗੱਲਬਾਤ ਅੱਛੇ ਮਾਹੌਲ 'ਚ ਹੋਈ ਹੈ। ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਵੀ ਹੱਲ ਕਰੀਏ। ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸਹਿਯੋਗ ਕਰੋ। ਉਹਨਾਂ ਨੇ ਵੀ ਬੜੇ ਭਰੋਸਾ ਦਿਵਾਇਆ ਕਿ ਜਿੰਨਾ ਵੱਧ ਤੋਂ ਵੱਧ ਸਹਿਯੋਗ ਕਰ ਸਕਣਗੇ ਕਰਨ। ਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਜਣੇ ਇਕੱਠੇ ਮਿਲ ਕੇ ਜਿਹੜੀਆਂ ਵੀ ਸਮੱਸਿਆਵਾਂ ਪਿਛਲੇ ਦਿਨੀਂ ਤੁਸੀਂ ਦੇਖੀਆਂ ਨੇ, ਸ਼ਹਿਰ 'ਚ ਦੇਖਿਆ ਇਨਕਰੋਚਮੈਂਟ ਦੀ ਸਮੱਸਿਆ ਆ ਰਹੀ ਹੈ ਜਾਂ ਹੋਰ ਵੀ ਜੋ ਸਮੱਸਿਆਵਾਂ ਨੇ, ਇਹਨਾਂ ਨੂੰ ਹੱਲ ਕਰਾਂਗੇ। ਇਹਨਾਂ ਦੀ ਹੱਲ ਕਰਨ ਲਈ ਅੱਜ ਪਹਿਲਾਂ